ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅਸੀਂ ਤੁਹਾਡੇ ਲਈ ਨਾਵਲ ਪੰਜਾਬ ਦੇ ਮਹਾਰਾਜਾ ਰਣਜੀਤ ਸਿੰਘ ਦਾ ਅਸਲੀ ਰੂਪ ਭਾਗ ਚੌਥਾ ਦਾ ਅਧਿਆਇ ਪਹਿਲਾ ਲਾਲਸਾ ਵਾਲੀ ਸੱਸ ਲੈ ਕੇ ਹਾਜ਼ਰ ਹੋਏ ਹਾਂ। ਜਦੋਂ ਰਣਜੀਤ ਸਿੰਘ ਸ਼ੁਕਰਚੱਕੀਆ ਮਿਸਲ ਦਾ ਸਰਦਾਰ 16 ਵਰ੍ਹਿਆਂ ਦੀ ਉਮਰ ਦਾ ਸੀ, ਉਸ ਦਾ ਵਿਆਹ 14 ਸਾਲ ਦੀ ਮਹਿਤਾਬ ਕੌਰ ਕਨ੍ਹਈਆ ਮਿਸਲ ਦੇ ਸਰਦਾਰ ਜੈ ਸਿੰਘ ਦੀ ਪੋਤਰੀ ਨਾਲ 1796 ਈਸਵੀ ਵਿੱਚ ਹੋ ਗਿਆ। ਸਮੁੱਚੀ ਸਿੱਖ ਕੌਮ ਨੇ ਇਸ ਦਾ ਇੱਕ ਮਹਾਨ ਘਟਨਾ ਦੇ ਰੂਪ ਵਿੱਚ ਸਵਾਗਤ ਕੀਤਾ ਸੀ। ਇਹ ਇੱਕ ਮੁਖੀ ਮਿਸਲ ਤੇ ਇੱਕ ਖਾਸ ਮਿਸਲ ਦਾ ਆਪਸ ਵਿੱਚ ਸੰਬੰਧ ਕਾਇਮ ਹੋਣਾ ਸੀ, ਜੋ ਇੱਕ ਪ੍ਰਸਿੱਧ ਘਟਨਾ ਸੀ। ਪਰੰਤੂ ਇਸ ਦਾ ਸਿੱਟਾ ਇੰਨਾ ਮਹਾਨ ਨਿਕਲਣਾ ਸੀ ਕਿ ਜਿਸ ਦਾ ਉਸ ਸਮੇਂ ਕੋਈ ਬੰਦਾ ਅੰਦਾਜ਼ਾ ਨਹੀਂ ਸੀ ਲਗਾ ਸਕਦਾ। ਕਿਸੇ ਨੂੰ ਖਿਆਲ ਵੀ ਨਹੀਂ ਸੀ ਹੋ ਸਕਦਾ ਕਿ ਇਸ ਦੀ ਅਹਿਮੀਅਤ ਭਵਿੱਖ ਵਿੱਚ ਕਿੰਨੀ ਵੱਧ ਹੋ ਜਾਏਗੀ। ਇਸ ਨਾਲ ਉਸ ਸਮੇਂ ਸਿੱਖਾਂ ਦੀਆਂ ਦੋ ਸ਼ਕਤੀਆਂ ਸ਼ਖਸੀਅਤਾਂ ਰਣਜੀਤ ਸਿੰਘ ਤੇ ਉਸ ਦੀ ਸੱਸ ਸਦਾ ਕੌਰ ਇਕੱਠੀਆਂ ਹੋ ਗਈਆਂ ਤੇ ਉਹਨਾਂ ਨੇ ਕਦੀ ਇਕੱਠਿਆਂ ਰਲ ਕੇ ਤੇ ਕਦੀ ਇੱਕ ਦੂਸਰੇ ਦੇ ਵਿਰੁੱਧ ਹੋ ਕੇ ਆਉਣ ਵਾਲੇ 40 ਸਾਲਾਂ ਦੇ ਸਿੱਖ ਇਤਿਹਾਸ ਨੂੰ ਰੂਪ ਰੇਖਾ ਦਿੱਤੀ। ਪਹਿਲਾ ਕੰਮ ਜੋ ਸਦਾ ਕੌਰ ਕਰਨਾ ਚਾਹੁੰਦੀ ਸੀ, ਉਹ ਇਹ ਸੀ ਕਿ ਰਣਜੀਤ ਸਿੰਘ ਨੂੰ ਆਪਣੇ ਦਬਾਅ ਹੇਠ ਲਿਆਵੇ। ਪਰ ਮੁਸ਼ਕਲ ਇਹ ਸੀ ਕਿ ਉਹ ਆਪਣੀ ਮਾਂ ਦਾ ਬਹੁਤ ਚਹੇਤਾ ਸੀ ਤੇ ਚਾਹੁੰਦਾ ਸੀ ਕਿ ਰਾਜ ਦੇ ਸਾਰੇ ਕੰਮ ਉਸ ਦੀ ਮਾਂ ਉਸ ਦੇ ਪਿਤਾ ਦੇ ਦੀਵਾਨ ਲਖਪਤ ਰਾਏ ਦੀ ਮਦਦ ਨਾਲ ਕਰੀ ਜਾਏ। ਰਣਜੀਤ ਸਿੰਘ ਲਖਪਤ ਰਾਏ ਦੀ ਬਹੁਤ ਇੱਜ਼ਤ ਕਰਦਾ ਸੀ, ਕਿਉਂਕਿ ਉਹ ਉਸ ਦੇ ਪਿਤਾ ਦਾ ਉੱਚ ਅਧਿਕਾਰੀ ਸੀ ਤੇ ਉਸ ਦੀ ਲਿਆਕਤ ਤੇ ਇਮਾਨਦਾਰੀ ਬਾਰੇ ਉਸ ਨੂੰ ਪੂਰਾ ਯਕੀਨ ਸੀ। ਸਦਾ ਕੌਰ ਨੇ ਰਣਜੀਤ ਸਿੰਘ ਦੇ ਇਹ ਕਹਿ ਕੇ ਲਖਪਤ ਰਾਏ ਵਿਰੁੱਧ ਕੰਨ ਭਰਨੇ ਸ਼ੁਰੂ ਕਰ ਦਿੱਤੇ ਕਿ ਉਹ ਪੈਸੇ ਖਾ ਰਿਹਾ ਹੈ। ਪਹਿਲਾਂ ਤਾਂ ਰਣਜੀਤ ਸਿੰਘ ਨੇ ਇਹਨਾਂ ਗੱਲਾਂ ਦੀ ਪਰਵਾਹ ਨਾ ਕੀਤੀ, ਪਰ ਜਦ ਉਸਨੇ ਖਹਿੜਾ ਨਾ ਛੱਡਿਆ ਤਾਂ ਉਸਨੇ ਆਪਣੀ ਮਾਂ ਨਾਲ ਗੱਲ ਕੀਤੀ ਤੇ ਉਸਨੇ ਕਿਹਾ ਕਿ ਆਪਣੇ ਪਿਤਾ ਦੇ ਭਰੋਸੇਮੰਦ ਨੌਕਰ ਬਾਰੇ ਭੈੜੇ ਖਿਆਲ ਉਸ ਦੇ ਮਨ ਵਿੱਚ ਨਹੀਂ ਆਉਣੇ ਚਾਹੀਦੇ। ਇੱਕ ਜਾਂ ਦੋ ਵਾਰੀ ਉਸਨੇ ਆਪਣੀ ਮਾਂ ਜਾਂ ਲਖਪਤ ਰਾਏ ਨੂੰ ਕੁਝ ਗੱਲਾਂ ਸਾਫ਼ ਕਰਨ ਤੇ ਉਸ ਦੀ ਤਸੱਲੀ ਕਰਾਉਣ ਬਾਰੇ ਕਿਹਾ ਵੀ, ਪਰ ਰਾਜ ਪ੍ਰਬੰਧ ਤੇ ਹਿਸਾਬ ਕਿਤਾਬ ਦੇ ਮਾਮਲੇ ਇੰਨੇ ਗੁੰਝਲਦਾਰ ਸਨ ਕਿ ਉਸ ਨੂੰ ਉਹਨਾਂ ਦੀ ਕੋਈ ਸਮਝ ਨਾ ਪੈ ਸਕੀ। ਸੋ ਉਸਨੇ ਉਹਨਾਂ ਵੱਲ ਕੋਈ ਧਿਆਨ ਨਾ ਦਿੱਤਾ। ਸਦਾ ਕੌਰ ਨੇ ਫਿਰ ਖੁੱਲ੍ਹਮ ਖੁੱਲ੍ਹਾ ਤੇ ਸਿੱਧਾ ਦਖਲ ਦੇਣਾ ਸ਼ੁਰੂ ਕਰ ਦਿੱਤਾ। ਇਸ ਨਾਲ ਰਣਜੀਤ ਸਿੰਘ ਦੀ ਮਾਂ ਤੇ ਉਹਦੇ ਵਿੱਚ ਝਗੜੇ ਹੋਣ ਲੱਗ ਪਏ। ਰਣਜੀਤ ਸਿੰਘ ਨੂੰ ਇਸ ਤਰ੍ਹਾਂ ਦੇ ਘਰ ਵਿੱਚ ਰਹਿਣਾ ਔਖਾ ਹੋ ਗਿਆ ਤੇ ਉਸ ਨੇ ਘੋੜਸਵਾਰੀ ਤੇ ਸ਼ਿਕਾਰ ਵਿੱਚ ਸਾਰਾ ਸਮਾਂ ਬਤੀਤ ਕਰਨਾ ਸ਼ੁਰੂ ਕਰ ਦਿੱਤਾ। ਉਹ ਸ਼ਾਇਦ ਇਸੇ ਤਰ੍ਹਾਂ ਕਰੀ ਤੁਰਿਆ ਜਾਂਦਾ ਜੇਕਰ 1796 ਈਸਵੀ ਵਿੱਚ ਅਤੇ 1797 ਈਸਵੀ ਵਿੱਚ ਅਫਗਾਨ ਦਾ ਸ਼ਾਹ ਜ਼ਮਾਨ ਹਮਲੇ ਲਈ ਨਾ ਆ ਪਹੁੰਚਦਾ। ਦੋਹਾਂ ਮੌਕਿਆਂ ਤੇ ਸਦਾ ਕੌਰ ਨੇ ਉਸ ਨੂੰ ਸਮਝਾਇਆ ਕਿ ਹੋਰਨਾਂ ਸਰਦਾਰਾਂ ਦੀ ਤਰ੍ਹਾਂ ਪਹਾੜਾਂ ਵੱਲ ਭੱਜਣ ਤੇ ਪਨਾਹ ਲੈਣ ਦੀ ਬਜਾਏ ਮੈਦਾਨੀ ਇਲਾਕੇ ਵਿੱਚ ਰਹਿ ਕੇ ਡਟ ਕੇ ਲੜਾਈ ਕਰੇ।
ਇਹ ਸਦਾ ਕੌਰ ਹੀ ਸੀ ਜਿਸ ਨੇ ਉਸ ਨੂੰ ਕਿਹਾ ਕਿ ਸਰਬੱਤ ਖਾਲਸੇ ਦੀ ਇਕੱਤਰਤਾ ਅੰਮ੍ਰਿਤਸਰ ਵਿੱਚ ਬੁਲਾਈ। ਉੱਥੇ ਇਕੱਠੇ ਹੋਏ ਸਰਦਾਰਾਂ ਨੂੰ ਇਸ ਨੇ ਜ਼ੋਰਦਾਰ ਅਪੀਲ ਕੀਤੀ ਤੇ ਨਾਲੇ ਧਮਕੀ ਵੀ ਦਿੱਤੀ ਕਿ ਜੇ ਉਹ ਸਾਰੇ ਦੌੜ ਵੀ ਗਏ ਤਾਂ ਵੀ ਉਹ ਇਕੱਲੀ, ਭਾਵੇਂ ਔਰਤ ਹੀ ਹੈ, ਵਿਦੇਸ਼ੀਆਂ ਨਾਲ ਟੱਕਰ ਲਵੇਗੀ। ਇਸ ਦਾ ਨਤੀਜਾ ਇਹ ਨਿਕਲਿਆ ਕਿ ਸਾਰੇ ਸਰਦਾਰ ਉਸ ਦੇ ਜਵਾਈ ਦੀ ਅਗਵਾਈ ਹੇਠ ਹੋ ਗਏ। ਰਣਜੀਤ ਸਿੰਘ ਨੇ ਇਸ ਸਹਾਇਤਾ ਦਾ ਬਦਲਾ ਇੱਕ ਸਾਲ ਬਾਅਦ ਇੰਜ ਚੁਕਾਇਆ ਕਿ ਸੰਸਾਰ ਚੰਦ ਕਾਂਗੜੇ ਵਾਲੇ ਨੇ ਜੋ ਉਸ ਦਾ ਇਲਾਕਾ ਆਪਣੇ ਅਧੀਨ ਕਰ ਲਿਆ ਸੀ, ਉਸ ਵਿੱਚੋਂ ਕੁਝ ਜਿੱਤ ਕੇ ਉਸ ਨੂੰ ਵਾਪਸ ਲੈ ਦਿੱਤਾ। ਇਸ ਤੋਂ ਇਲਾਵਾ ਸੰਸਾਰ ਚੰਦ ਦਾ ਕੁਝ ਇਲਾਕਾ ਵੀ ਉਸ ਦੇ ਹਵਾਲੇ ਕਰ ਦਿੱਤਾ। ਇੱਕ ਸਾਲ ਬਾਅਦ ਫਿਰ ਇਹ ਸਦਾ ਕੌਰ ਹੀ ਸੀ ਜਿਸ ਨੇ ਉਸ ਨੂੰ ਹੱਲਾਸ਼ੇਰੀ ਦਿੱਤੀ ਤੇ ਉਸ ਨੇ ਮਹਾਰਾਜੇ ਦਾ ਖਿਤਾਬ ਧਾਰਨ ਕਰਨ ਦੇ ਪੱਖ ਵਿੱਚ ਫੈਸਲਾ ਕੀਤਾ। ਇਸ ਤੋਂ ਬਾਅਦ ਇੱਕ ਸਾਲ ਦੇ ਅੰਦਰ ਅੰਦਰ ਉਸਨੇ ਅੰਮ੍ਰਿਤਸਰ ਨੂੰ ਕਾਬੂ ਵਿੱਚ ਵੀ ਉਸ ਦੀ ਸਹਾਇਤਾ ਕੀਤੀ। ਇਹਨਾਂ ਦੇ ਸੰਬੰਧਾਂ ਵਿੱਚ ਇੱਕ ਤਕੜਾ ਮੋੜ ਉਸ ਸਮੇਂ ਆਇਆ ਜਦੋਂ ਮਹਿਤਾਬ ਕੌਰ ਨੇ 1808 ਈਸਵੀ ਵਿੱਚ ਸ਼ੇਰ ਸਿੰਘ ਤੇ ਤਾਰਾ ਸਿੰਘ ਜੌੜੇ ਬੱਚਿਆਂ ਨੂੰ ਜਨਮ ਦਿੱਤਾ। ਉਸ ਸਮੇਂ ਤੱਕ ਸਦਾ ਕੌਰ ਪਿੱਛੇ ਰਹਿ ਕੇ ਹੀ ਕੰਮ ਕਰਨਾ ਪਸੰਦ ਕਰਦੀ ਸੀ ਤੇ ਆਪਣੇ ਜਵਾਈ ਦੀ ਤਾਕਤ ਤੇ ਪ੍ਰਤਿਭਾ ਨੂੰ ਵਧਦਿਆਂ ਦੇਖ ਕੇ ਹੀ ਪ੍ਰਸੰਨ ਤੇ ਸੰਤੁਸ਼ਟ ਰਹਿੰਦੀ ਸੀ। ਉਸ ਦੀ ਕੁੜੀ ਦੇ ਘਰ ਇਸ ਜੌੜੇ ਪੁੱਤਰਾਂ ਦੇ ਜਨਮ ਨੇ ਉਸ ਨੂੰ ਕੁਝ ਨਵੇਂ ਵਿਚਾਰ ਦਿੱਤੇ। 1802 ਈਸਵੀ ਵਿੱਚ ਰਣਜੀਤ ਸਿੰਘ ਦੀ ਦੂਜੀ ਪਤਨੀ ਰਾਜ ਕੌਰ ਨੇ ਇੱਕ ਪੁੱਤਰ ਖੜਕ ਸਿੰਘ ਨੂੰ ਜਨਮ ਦਿੱਤਾ ਸੀ। ਜੋ ਸਵਾਲ ਸਦਾ ਕੌਰ ਦੇ ਮਨ ਨੂੰ ਪਰੇਸ਼ਾਨ ਕਰ ਰਿਹਾ ਸੀ, ਉਹ ਇਹ ਸੀ ਕਿ ਰਣਜੀਤ ਸਿੰਘ ਦੇ ਪਿੱਛੋਂ ਤਖਤ ਤੇ ਕੌਣ ਬੈਠੇਗਾ, ਖੜਕ ਸਿੰਘ ਜਾਂ ਜੌੜਿਆਂ ਵਿੱਚੋਂ ਵੱਡਾ ਮੁੰਡਾ ਸ਼ੇਰ ਸਿੰਘ? ਕਿਉਂਕਿ ਰਣਜੀਤ ਸਿੰਘ ਤੇ ਮਹਿਤਾਬ ਕੌਰ ਦੀ ਆਪਸ ਵਿੱਚ ਸੁਰ ਨਹੀਂ ਸੀ ਮਿਲਦੀ ਤੇ ਖੜਕ ਸਿੰਘ ਦੇ ਪਹਿਲਾਂ ਜਨਮ ਲੈਣ ਕਰਕੇ ਸਾਫ਼ ਜ਼ਾਹਿਰ ਸੀ ਕਿ ਇਸ ਕੰਮ ਲਈ ਖੜਕ ਸਿੰਘ ਹੀ ਚੁਣਿਆ ਜਾਏਗਾ। ਪਰ ਸਦਾ ਕੌਰ ਸੋਚਦੀ ਸੀ ਕਿ ਕੀ ਉਹ ਇਹ ਫੈਸਲਾ ਬਦਲ ਸਕਦੀ ਹੈ? ਹਰ ਸਥਿਤੀ ਵਿੱਚ ਉਸ ਨੂੰ ਇਹ ਸਿਆਣਪ ਲੱਗਦੀ ਸੀ ਕਿ ਉਹ ਆਪਣੀ ਤਾਕਤ ਵਧਾਏ ਤੇ ਆਪਣੀ ਕੁੜੀ ਤੇ ਦੋਹਤਿਆਂ ਲਈ ਕੁਝ ਕਰੇ ਤੇ ਇਹ ਸਭ ਕੁਝ ਸ਼ੁਕਰਚੱਕੀਆ ਮਿਸਲ ਤੋਂ ਆਜ਼ਾਦ ਹੋ ਕੇ ਕਰੇ। ਉਸ ਨੇ ਇਸ ਦਾ ਮੁੱਢ ਆਪਣੇ ਵਿਰੋਧੀ ਰਾਮਗੜ੍ਹੀਆਂ ਦੇ ਇਲਾਕੇ ਤੇ ਹਮਲਾ ਕਰਕੇ ਬੰਨ੍ਹਿਆ, ਜਿਸ ਕਾਰਨ ਉਹਨਾਂ ਨੇ ਰਣਜੀਤ ਸਿੰਘ ਕੋਲੋਂ ਸਾਮੰਤ ਦੇ ਰੂਪ ਵਿੱਚ ਸੁਰੱਖਿਆ ਮੰਗੀ ਅਤੇ ਰਣਜੀਤ ਸਿੰਘ ਨੂੰ ਉਹਨਾਂ ਵਿੱਚ ਸੁਲ੍ਹਾ ਸਫਾਈ ਕਰਾਉਣ ਲਈ ਦਖਲ ਦੇਣਾ ਪਿਆ ਤੇ ਇੱਕ ਵਾਰੀ ਨਹੀਂ ਸਗੋਂ ਕਈ ਵਾਰੀ। ਆਪਸੀ ਤਰੇੜ ਹੋਰ ਵੱਧ ਗਈ ਜਦੋਂ ਅਦੀਨਾ ਨਗਰ ਤੋਂ ਨਜ਼ਰਾਨਾ ਵਸੂਲ ਕੀਤਾ ਗਿਆ। ਅਦੀਨਾ ਨਗਰ ਕਨ੍ਹਈਆ ਮਿਸਲ ਦਾ ਇੱਕ ਇਲਾਕਾ ਸੀ। ਦਰਬਾਰ ਦਾ ਇਹ ਆਮ ਢੰਗ ਤਰੀਕਾ ਸੀ ਕਿ ਛੋਟੀਆਂ ਰਿਆਸਤਾਂ ਦੇ ਸਾਰੇ ਸਰਦਾਰਾਂ ਨੂੰ ਆਪਣੀ ਰੱਖਿਆ ਲਈ ਕੁਝ ਰਕਮ ਚੁਕਾਉਣੀ ਪੈਂਦੀ ਸੀ, ਨਹੀਂ ਤਾਂ ਕੇਂਦਰੀ ਫੌਜ ਦਾ ਖਰਚਾ ਕਿਵੇਂ ਪੂਰਾ ਹੋ ਸਕਦਾ ਸੀ? ਮਹਾਰਾਜੇ ਦੀ ਆਪਣੀ ਪਤਨੀ ਤੇ ਸ਼ਹਿਜ਼ਾਦਾ ਖੜਕ ਸਿੰਘ ਦੀਆਂ ਜਗੀਰਾਂ ਨੂੰ ਵੀ ਇਸ ਤੋਂ ਛੋਟ ਨਹੀਂ ਸੀ।
ਪਰ ਸਦਾ ਕੌਰ ਦਾ ਵਿਚਾਰ ਸੀ ਕਿ ਉਸ ਦੇ ਇਲਾਕੇ ਨੂੰ ਇਸ ਅਦਾਇਗੀ ਤੋਂ ਛੋਟ ਦਿੱਤੀ ਜਾਏ। ਫਿਰੋਜ਼ਪੁਰ ਦੇ ਨਜ਼ਦੀਕ ਬਦਨੀ ਦਾ ਇਲਾਕਾ ਉਸ ਨੂੰ ਤੋਹਫ਼ੇ ਵਜੋਂ ਦਿੱਤਾ ਗਿਆ, ਪਰ ਇਸ ਤੋਹਫ਼ੇ ਨੇ ਉਸ ਨੂੰ ਪੂਰੀ ਤਰ੍ਹਾਂ ਸੰਤੁਸ਼ਟ ਕਰਨ ਦੀ ਬਜਾਏ ਉਸ ਦੇ ਦਿਲ ਵਿੱਚ, ਜਦੋਂ ਅੰਗਰੇਜ਼ਾਂ ਨੇ ਰਣਜੀਤ ਸਿੰਘ ਦੇ ਸਤਲੁਜ ਤੋਂ ਪਾਰ ਦੇ ਇਲਾਕਿਆਂ ਤੋਂ ਕਰ ਲੈਣ ਦੇ ਹੱਕ ਨੂੰ ਵੰਗਾਰਿਆ, ਇਹ ਵਿਚਾਰ ਪੈਦਾ ਕਰ ਦਿੱਤਾ ਕਿ ਉਸ ਦੇ ਇਲਾਕੇ ਦਰਬਾਰ ਦੇ ਅਧਿਕਾਰ ਤੋਂ ਬਾਹਰ ਹਨ। ਮੈਟਕਾਫ ਦੇ ਰਣਜੀਤ ਸਿੰਘ ਨਾਲ ਸੰਧੀ ਕਰਨ ਲਈ ਆਉਣ ਤੋਂ ਇੱਕ ਮਹੀਨਾ ਪਹਿਲਾਂ ਸਦਾ ਕੌਰ ਨੇ ਮਾਲਵੇ ਦੇ ਸਰਦਾਰਾਂ ਦੀ ਰਣਜੀਤ ਸਿੰਘ ਵਿਰੁੱਧ ਸਹਾਇਤਾ ਕੀਤੀ। ਬਾਅਦ ਵਿੱਚ ਜਦੋਂ ਅੰਗਰੇਜ਼ਾਂ ਨੇ ਤਿਆਰੀ ਕੀਤੀ ਕਿ ਰਣਜੀਤ ਸਿੰਘ ਨੂੰ ਸੰਧੀ ਤੇ ਦਸਤਖਤਾਂ ਲਈ ਤਾਕਤ ਦਾ ਪ੍ਰਯੋਗ ਕੀਤਾ ਜਾਵੇ, ਤਦ ਸਦਾ ਕੌਰ ਮਾਲਵੇ ਦੇ ਸਰਦਾਰਾਂ ਨੂੰ ਇਹ ਸੰਦੇਸ਼ ਭੇਜਣ ਵਾਲਿਆਂ ਵਿੱਚ ਸਭ ਤੋਂ ਅੱਗੇ ਸੀ ਕਿ ਉਹ ਉਸ ਤੋਂ ਸਹਾਇਤਾ ਦੀ ਉਮੀਦ ਰੱਖ ਸਕਦੇ ਸਨ। ਕੁਝ ਹੋਰ ਸਮੇਂ ਬਾਅਦ ਜਦੋਂ ਅਖਤਰ ਲੋਨੀ ਅੰਗਰੇਜ਼ੀ ਫੌਜ ਲੈ ਕੇ ਮਾਲਵੇ ਦੇ ਇਲਾਕੇ ਵਿੱਚ ਦਾਖਲ ਹੋਇਆ, ਤਦ ਵੀ ਸਦਾ ਕੌਰ ਉਸ ਨੂੰ ਜੀ ਆਇਆਂ ਆਖਣ ਲਈ ਮਾਲਵੇ ਦੇ ਸਰਦਾਰਾਂ ਵਿੱਚ ਮੌਜੂਦ ਸੀ। ਉਸ ਨੇ ਸ਼ੁਰੂ-ਸ਼ੁਰੂ ਵਿੱਚ ਜੋ ਮਦਦ ਕੀਤੀ ਸੀ, ਉਸ ਸਭ ਵਿੱਚ ਸਭ ਕੁਝ ਨਾ ਖਿਆਲ ਰੱਖਦਿਆਂ ਹੋਇਆਂ ਰਣਜੀਤ ਸਿੰਘ ਨੇ ਇਹਨਾਂ ਸਾਰੀਆਂ ਵਧੀਕੀਆਂ ਨੂੰ ਮੁਆਫ਼ ਕਰ ਦਿੱਤਾ। ਇਹ ਠੀਕ ਹੈ ਕਿ ਉਸ ਦੀਆਂ ਘਰੇਲੂ ਸਾਜ਼ਿਸ਼ਾਂ ਨੇ ਮਹਾਰਾਜੇ ਦੇ ਘਰੇਲੂ ਜੀਵਨ ਨੂੰ ਕਲੇਸ਼ ਨਾਲ ਭਰ ਦਿੱਤਾ, ਪਰ ਉਹ ਜਾਣਦਾ ਸੀ ਕਿ ਉਸ ਦੇ ਮਨ ਵਿੱਚ ਕੋਈ ਭੈੜਾ ਖਿਆਲ ਨਹੀਂ ਸੀ ਤੇ ਉਹ ਉਸ ਨੂੰ ਹਮੇਸ਼ਾ ਹੌਸਲਾ ਤੇ ਹਿੰਮਤ ਦਿੰਦੀ ਰਹੀ। ਪਰ ਉਹਨਾਂ ਦੇ ਆਪਸੀ ਸੰਬੰਧਾਂ ਦੇ ਟੁੱਟਣ ਦੀ ਨੌਬਤ ਉਸ ਸਮੇਂ ਆਈ ਜਦੋਂ ਉਸ ਨੇ 1812 ਈਸਵੀ ਵਿੱਚ ਖੜਕ ਸਿੰਘ ਦੇ ਵਿਆਹ ਵਿੱਚ ਸ਼ਾਮਲ ਹੋਣ ਤੋਂ ਨਾਂਹ ਕਰ ਦਿੱਤੀ ਤੇ ਹੋਰ ਤਾਂ ਹੋਰ ਸ਼ੇਰ ਸਿੰਘ ਤੇ ਤਾਰਾ ਸਿੰਘ ਨੂੰ ਵੀ ਜਾਣ ਤੋਂ ਮਨ੍ਹਾ ਕਰ ਦਿੱਤਾ। ਉਸ ਸਮੇਂ ਤੱਕ ਮਹਿਤਾਬ ਕੌਰ ਮਰ ਚੁੱਕੀ ਸੀ ਤੇ ਦੋਵੇਂ ਸ਼ਹਿਜ਼ਾਦੇ ਉਸ ਕੋਲ ਹੀ ਰਹਿੰਦੇ ਸਨ। ਪਰ ਉਹਨਾਂ ਦੋਹਾਂ ਨੂੰ ਕਾਫ਼ੀ ਖਰਚ ਦੇਣ ਦੀ ਬਜਾਏ ਉਹ ਵਾਰ-ਵਾਰ ਉਹਨਾਂ ਨੂੰ ਰਣਜੀਤ ਸਿੰਘ ਕੋਲੋਂ ਜਗੀਰਾਂ ਲੈਣ ਲਈ ਭੇਜ ਦਿੰਦੀ ਸੀ। ਸਿੱਖ ਇਤਿਹਾਸ ਵਿੱਚ ਸਦਾ ਕੌਰ ਦੀ ਗਿਣਤੀ ਬਹੁਤ ਹੌਸਲਾਮੰਦ ਤੇ ਕਾਬਲ ਔਰਤਾਂ ਵਿੱਚ ਕੀਤੀ ਜਾਂਦੀ ਹੈ। ਸਿੱਖ ਕੌਮ ਦੀ ਤਰੱਕੀ ਵਿੱਚ ਉਸ ਦੀ ਦੇਣ ਹੋਰ ਵੀ ਵੱਧ ਹੋਣੀ ਸੀ, ਜੇਕਰ ਉਹ ਕਨ੍ਹਈਆ ਮਿਸਲ ਦੀ ਭਲਾਈ ਨੂੰ ਜਾਂ ਆਪਣੇ ਨਿੱਜੀ ਲਾਭ ਨੂੰ khalsa ਦਰਬਾਰ ਦੀ ਵਡੇਰੀ ਭਲਾਈ ਦੇ ਅਧੀਨ ਰੱਖਦੀ। ਉਸ ਦੀ ਭੁੱਲ ਇਹ ਸੀ ਕਿ ਉਹ ਇਹ ਗੱਲ ਨਾ ਪਛਾਣ ਸਕੀ ਕਿ ਰਣਜੀਤ ਸਿੰਘ ਇੱਕ ਵਿਰੋਧੀ ਮਿਸਲਦਾਰ ਨਹੀਂ ਸੀ, ਸਗੋਂ ਸਮੁੱਚੀ ਸਿੱਖ ਕੌਮ ਦੀ ਏਕਤਾ ਦਾ ਇੱਕ ਚਿੰਨ੍ਹ ਸੀ। ਜੇਕਰ ਸਿੱਖ ਕਦੀ ਇਕੱਤਰ ਹੋਣੇ ਸਨ ਤਾਂ ਉਹਨਾਂ ਨੂੰ ਇਸ ਲਈ ਇੱਕ ਆਗੂ ਦੀ ਜ਼ਰੂਰਤ ਸੀ। ਇਹ ਕੰਮ ਰਣਜੀਤ ਸਿੰਘ ਦੇ ਹੱਥੋਂ ਹੀ ਹੋਣਾ ਸੀ ਤੇ ਉਸ ਦੇ ਆਪਣੇ ਹੱਥੋਂ ਨਹੀਂ ਸੀ ਹੋ ਸਕਦਾ। ਉਸ ਦੀ ਸੋਚਣੀ ਵਿੱਚ ਭੁੱਲ ਸੀ ਕਿ ਜੋ ਸੁਪਨਾ ਸਾਕਾਰ ਕਰਨ ਵਿੱਚ ਉਸ ਨੇ ਇੰਨਾ ਵੱਡਾ ਹਿੱਸਾ ਪਾਇਆ ਸੀ, ਉਸ ਨੂੰ ਬਰਬਾਦ ਕਰਨ ਲਈ ਵੀ ਉਸ ਨੇ ਕੋਸ਼ਿਸ਼ਾਂ ਕੀਤੀਆਂ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦਾ ਅਧਿਆਇ ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।